ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਹਣੇ। ਮਾਹਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਮੱਲੀਆਂ ਪਿੰਡ ਬਿਲਕੁਲ ਨਜ਼ਦੀਕ ਆ, ਸੁਰ ਸਿੰਘ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਮਾਹਣੇ ਦੀ। ਤੇ ਬਿਧੀ ਚੰਦ ਛੀਨਾ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਸ਼ੇਰੇ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰ। ਅੱਜ ਦੋਸਤੋ ਇਸ ਕਵਰੇਜ ਵਿੱਚ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ। 2 ਮੱਝਾਂ ਦਿਖਾਵਾਂਗੇ, ਵੱਡੀਆਂ ਮੱਝਾਂ ਨੇ, ਤੇ ਇੱਕ ਆ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਆਲਮੋਸਟ ਪਸ਼ੂ ਸਾਰੇ ਜਿਹੜੇ ਆ ਦੋਸਤੋ ਗੱਭਣ ਨੇ, ਤਿਆਰੀ ਤੇ ਆ, ਦਿਨ ਹਜੇ ਲੈ ਜਾਣਗੇ ਦੋਸਤੋ ਸੂਣ ਦੇ ਵਿੱਚ। ਸਮਾਂ ਕਿੰਨਾ ਕੁ ਹਜੇ ਬਾਕੀ ਆ ਸੂਣ ਦੇ ਵਿੱਚ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲੈ ਲਾਂਗੇ ਵੀ ਕਿੰਨਾ ਕੁ ਸਮਾਂ ਹਜੇ ਬਾਕੀ ਆ ਇਹਨਾਂ ਪਸ਼ੂਆਂ ਦਾ ਸੂਣ ਦੇ ਵਿੱਚ। ਸੋ ਬਾਕੀ ਇੱਕ ਵਾਰੀ ਦੋਸਤੋ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ ਬੇਨਤੀ ਰਿਕੁਐਸਟ ਹੁੰਦੀ ਹੈ, ਜਿਹੜਾ ਕੋਈ ਖਰੀਦਦਾਰ ਵੀਰ ਖਰੀਦਣ ਆ ਰਿਹਾ ਪਸ਼ੂ ਆਪਣਾ ਦੋਸਤੋ, ਬਿਲਕੁਲ ਜਿਹੜਾ ਗੱਭਣ ਪਸ਼ੂ ਤੁਸੀਂ ਲੈ ਕੇ ਜਾ ਰਹੇ ਜੇ, ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਓਨਰ ਨੂੰ ਚਾਹੇ ਵਪਾਰੀ ਭਰਾ ਨੂੰ ਦੇਣਾ ਤੇ ਲੈਣਾ ਮਾੜਾ ਹੁੰਦਾ। ਇਸ ਕਰਕੇ ਤਸੱਲੀ ਆ ਜਿਹੜੀ ਦੋਸਤੋ ਸਾਈ ਬਿਆਨਾ ਕਰਕੇ ਆਪਣੀ ਪਹਿਲਾਂ ਕਰਿਆ ਕਰੋ ਪੇਮੈਂਟ ਕਰਨ ਤੋਂ, ਠੀਕ ਆ ਜੀ। ਪਾਸ ਫਿੱਟ ਬਹਿੰਦਾ ਪਸ਼ੂ ਤੇ ਬਾਕੀ ਪੇਮੈਂਟ ਕਰਕੇ ਆਪਣਾ ਪਸ਼ੂ ਤੁਸੀਂ ਖਰੀਦ ਲਿਆ ਕਰੋ, ਠੀਕ ਆ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸ਼ੇਰੇ ਦੇ ਨਾਲ ਗੱਲਬਾਤ ਕਰਕੇ। ਅੱਜ ਤਰੀਕ ਦੋਸਤੋ ਕਵਰੇਜ ਕਰ ਰਹੇ ਹਾਂ ਆਪਾਂ ਤੇ ਸਮਾਂ ਤੁਸੀਂ ਨੋਟ ਕਰ ਲਓ। ਤਰੀਕ ਅੱਜ ਦੋਸਤੋ 27 ਫਰਵਰੀ ਆ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਵੈਸੇ ਪਸ਼ੂ ਸਾਰੇ ਗੱਭਣ ਆ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਆ?
ਬਹੁਤ ਵਧੀਆ ਸ਼ੇਰੇ ਵੀਰ, ਹੋਰ ਸੁਣਾ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਜੀ।
ਠੀਕ ਹੈ ਜੀ। ਅੱਛਾ ਸ਼ੇਰੇ ਵੀਰ, ਕਿਵੇਂ ਵਪਾਰ ਦਾ ਕੰਮ ਚੱਲਦਾ ਰਹਿੰਦਾ, ਵਧੀਆ ਆਉਂਦੇ ਰਹਿੰਦੇ ਆ ਪਸ਼ੂ?
ਹਾਂਜੀ ਹਾਂਜੀ ਵੀਰ ਜੀ, ਵੀਰ ਜੀ ਵਧੀਆ ਵਿਕਦੇ ਰਹਿੰਦੇ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਵੀਰ। ਤੇ ਅੱਜ ਸ਼ੇਰੇ ਵੀਰ ਆਪਣੇ ਕੋਲ ਟੋਟਲ ਜਿੱਦਾਂ ਕਿ ਦੱਸਿਆ ਵੀ 3 ਪਸ਼ੂ ਨੇ।
ਹਾਂਜੀ, ਤਿੰਨ, ਦੋ ਮੱਝਾਂ ਜੀ, ਇੱਕ ਗਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਸ਼ੂ ਸਾਰੇ ਗੱਭਣ ਆ ਵੈਸੇ?
ਹਾਂਜੀ, ਸਾਰੇ ਗੱਭਣ ਆ, 10-10 ਦਿਨ ਲੈਂਦੇ ਸਾਰੇ, ਤਿੰਨੇ ਲੈਂਦੇ।
ਠੀਕ ਹੈ ਵੀਰ।
ਹਾਂਜੀ ਹਾਂਜੀ।
ਬਾਕੀ ਹੈ ਸਾਫ ਸੁਥਰੇ ਆ, ਆਪਣੀ ਟਿਪ ਤੁੱਪ ਕੇ ਤਸੱਲੀ ਆਪਣੀ।
ਹਾਂਜੀ, ਸਾਫ ਸੁਥਰੇ ਇੱਕ। ਹਾਂ, ਤਸੱਲੀ ਆਪਣੀ ਕਰਕੇ ਕੋ ਖੜੇ, ਅਸੀਂ ਆਪਣੀ ਤਸੱਲੀ ਕਰਕੇ ਲਿਆਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ
ਬਾਕੀ ਕੱਦ ਵਜਣ ਵਾਲੇ ਡੰਗਰ ਆ, ਕੋਈ ਇਹ ਨਹੀਂ ਵੀ ਨਿੱਕਾ ਕੱਦ ਹੋਊਗਾ।
ਜੀ,
ਕਈ ਵੀਰ ਆਖ ਦਿੰਦੇ, ਆਣ ਕੇ ਆਖ ਦਿੰਦੇ ਆ ਵੀ ਵੀਡੀਓ ਤੇ ਜ਼ਿਆਦਾ ਜਾਪਦਾ ਇਹ ਤੇ ਏਦਾਂ ਡੰਗਰ ਦੇ ਕੱਦ ਛੋਟਾ ਹੈ, ਉਹ ਨਹੀਂ ਗੱਲ ਕੋਈ ਵੀ ਹੈਗੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਕਿਸੇ ਵੀਰ ਨੂੰ ਹੋ ਸਕਦਾ ਵੀ ਕਿਸੇ ਐਂਗਲ ਦੀ ਸਮਝ ਨਾ ਲੱਗੇ ਵੀ ਵੱਡੇ ਛੋਟੇ ਦੀ, ਬਾਕੀ ਫਿਰ ਵੀ ਆਪਾਂ ਦੱਸ ਦਿੰਦੇ ਆ ਵੀ ਕੱਦ ਕਾਠ ਪਸ਼ੂ ਦਾ ਕਿੱਡਾ ਹੈਗਾ। ਸੋ ਵੱਡੀਆਂ ਮੱਝਾਂ ਨੇ ਦੋਨੋਂ, ਜਿਹੜੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਫੁੱਲ ਵੱਡੀ ਹਾਈਟ ਕੱਦ ਦੀਆਂ ਨੇ, ਵਜਨ ਲੋਡ ਪੂਰਾ ਹੋਊਗਾ, ਫੁੱਲ ਵਜਨਦਾਰ ਹੋਣਗੀਆਂ। ਬਾਕੀ ਡਿਟੇਲ ਪੁੱਛ ਲੈਂਦੇ, ਸੂਏ ਦੀ ਡਿਟੇਲ ਲੈ ਲੈਂਦੇ ਆ, ਰੇਟ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਛਾ ਸ਼ੇਰੇ ਵੀਰ, ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂਆਤ ਕਰ ਲੈਣੇ ਇਸ ਮੈਂ ਤੋਂ।
ਹਾਂਜੀ ਸੰਧੂ ਸਾਹਿਬ ਜੀ।
ਤੇ ਇਹਦਾ ਇੱਕ ਤਾਂ ਸੂਆ ਦੱਸ ਦਈਏ ਵੀ ਕਿੰਨਵਾਂ ਸੂਆ ਸੂਣ ਵਾਲੀ ਆ।
ਇਹ ਸੰਧੂ ਸਾਹਿਬ ਆਖਣ ਨੂੰ ਜੋ ਮਰਜ਼ੀ ਆਖੀਏ, ਤੀਜੇ ਸੂਏ ਸੂਣਾ ਹੋਣੇ ਨੇ।
ਤੀਸਰਾ ਸੂਆ ਜੀ।
ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਕੇ ਜਾਊਗਾ ਜੀ?
ਸਮਾਂ ਇਹ 10 ਦਿਨ ਖੜੂ ਸੰਧੂ ਸਾਹਿਬ, ਚੰਗੀ ਬਣ ਬੁਣ ਜਾਊਗੀ ਥੱਲਿਓਂ, ਚੰਗਾ ਭਾਂਡਾ ਭੁੰਡਾ ਬਣਾਊਗੀ।
10 ਕੁ ਦਿਨ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹਜੇ ਕੋਈ ਪੁੜਾ ਪੜਾ ਨਹੀਂ ਭੰਨਿਆ, ਹਜੇ ਕੋਈ ਪਤਾ ਨਹੀਂ ਸੂਣ ਦਾ, ਤੇ ਚਾਹੇ ਮਾੜੀ ਮੈਂ ਜੀ ਨਹੀਂ ਬਣੀ ਫਿਰਦੀ। ਹਾਂਜੀ ਹਾਂਜੀ।
ਲਓ ਦੋਸਤੋ, ਹਜੇ 10 ਕੁ ਦਿਨ ਪੈਂਡਿੰਗ ਆ, ਠੀਕ ਆ ਜੀ। 10 ਕੁ ਦਿਨ ਹਜੇ ਪਏ ਨੇ ਸੂਣ ਦੇ ਵਿੱਚ।
ਤੇ ਤੀਜਾ ਸੂਆ ਇਸ ਮੱਝ ਨੇ ਸੂਣਾ। ਬਾਕੀ ਸਰੀਰਕ ਢਾਂਚੇ ਦੀ, ਬਾਡੀ ਬਣਤਰ ਦੀ ਕਾਫੀ ਵੱਡੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਠੀਕ ਆ ਜੀ। ਸੋ ਜਿਹੜੇ ਵੀਰ ਨੇ ਖਰੀਦਦਾਰੀ ਕਰਨੀ ਆ ਦੋਸਤੋ, ਖਰੀਦਣਾ ਇਹ ਪਸ਼ੂ, ਆਈਡੀਆ ਤੁਸੀਂ ਇਹੋ ਰੱਖਿਓ ਵੀ ਫੁੱਲ ਵੱਡੀਆਂ ਜਿਹੜੀਆਂ ਮੱਝਾਂ ਆਪਾਂ ਲੈਣ ਚੱਲੇ ਆ, ਕੋਈ ਸਮੱਧਰ ਜਾਂ ਮੀਡੀਅਮ ਹਾਈਟ ਕੱਦ ਵਾਲੀਆਂ ਨਹੀਂ ਹੈਗੀਆਂ। ਤੇ ਤੀਜਾ ਸੂਆ ਇਸ ਮੱਝ ਨੇ ਸੂਣਾ, 10 ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ। ਇੱਕ ਵਾਰੀ ਤੁਹਾਨੂੰ ਮੂੰਹ ਮੱਥੇ ਤੋਂ ਆਪਾਂ ਜ਼ਰੂਰ ਦਿਖਾ ਦਈਏ। ਆ ਲਓ, ਠੀਕ ਹੈ ਜੀ। ਸੋ ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਚੈੱਕ ਕਰੋ, ਫੇਸ ਕੁਆਲਿਟੀ ਆ ਲਓ, ਠੀਕ ਆ। ਤੇ ਬਾਕੀ ਟਿੱਪਣ ਦੀ ਜਿਹੜੀ ਦੋਸਤੋ ਵੀਰ ਦੀ ਤਸੱਲੀ ਆ, ਕੋਈ ਵੀਰ ਪੈਸੇ ਖਰਚ ਕਰੂਗਾ, ਆਪਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਲਿਆਓ ਵੀਰ ਸ਼ੇਰੇ ਬਾਹਰ, ਇਹਨੂੰ ਪੂਰੀ ਤੋੜ ਕੇ ਦਿਖਾ ਦਈਏ, ਠੀਕ ਆ। ਸੋ ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਠੀਕ ਆ। ਬਿਲਕੁਲ ਆਪਾਂ ਕਹਿ ਦਿੰਦੇ ਵੀ ਕਾਗਜ਼ ਵਰਗੀ ਪਤਲੀ।
ਸੰਧੂ ਸਾਹਿਬ, 12-13 ਕਿਲੋ ਦੁੱਧ ਦਊਗੀ। ਮੈਂ ਐਵੇਂ ਆਖਣ ਨੂੰ 15-16 ਆਖੀ ਜਾਈਏ, ਕੋਈ ਫਾਇਦਾ ਨਹੀਂ ਹੈਗਾ। 12-13 ਕਿਲੋ ਦੁੱਧ ਮੈਂ ਨੇ ਆਰਾਮ ਨਾਲ ਦੇਣਾ ਹੈ।
12-13 ਚਵਾ ਦੂਗੀ।
ਹਾਂਜੀ, ਚਵਾ ਦੂਗੀ ਆਰਾਮ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂ, ਚਵਾ ਦੂਗੀ ਆਰਾਮ ਨਾਲ 12 13 ਕਿਲੋ।
ਲਓ ਦੋਸਤੋ, 12-13 ਲੀਟਰ ਦੁੱਧ ਚਵਾ ਦੂਗੀ। ਨਹੀਂ ਤਾਂ ਨਾਰਮਲੀ ਬਹੁਤੇ ਵੀਰ ਪਸ਼ੂ ਦਾ ਸਰੀਰਕ ਢਾਂਚਾ ਵੇਖ ਕੇ ਹੀ ਜੱਜਮੈਂਟ ਕਰਦੇ ਆ ਕਿ 15 ਦੇ ਦਿਓਗੀ, ਪਰ 12-13 12-13 ਲੀਟਰ ਵੀਰਾਂ ਦਾ ਵੀ ਭਰਨਾ ਚਾਹੀਦਾ ਦੁੱਧ, ਜਿੱਡਾ ਕੱਦ ਕਾਠ ਕਰਮ ਵਾਲੀ ਨੂੰ ਲੱਗਾ। ਆ ਲਓ, ਠੀਕ ਹੈ। ਲਓ ਜੀ। ਸੋ ਪੁੱਠੇ ਪਾਠੇ ਤੋਂ ਤੁਸੀਂ ਵੇਖ ਸਕਦੇ ਜੇ, ਹਾਈਟ ਕੱਦ ਬਹੁਤ ਜ਼ਿਆਦਾ ਖੂਬਸੂਰਤ, ਫੁੱਲ ਵੱਡੀ ਆ ਤੇ ਦੇਣ ਹੀ ਦੇਣਾ ਜਿਹੜੇ ਦੋਸਤੋ ਹਜੇ 10 ਕੁ ਦਿਨ ਲੈ ਕੇ ਜਾਂਦੀ ਪਈ ਆ।
ਵਿੱਚ ਰਿਕਾਰਡ ਚੱਲ ਗਈ ਹੋਣੀ ਮੇਰੀ ਫੋਨ ਦੀ।
ਲਓ ਦੋਸਤੋ, ਬਾਕੀ ਸਰੀਰਕ ਬਣਤਰ, ਸਰੀਰਕ ਢਾਂਚਾ ਤੁਸੀਂ ਇਸ ਮੱਝ ਦਾ ਵੇਖ ਹੀ ਲਿਆ, ਠੀਕ ਆ। ਬਾਕੀ ਸਮਾਂ ਵੀ ਤੁਹਾਨੂੰ ਦੱਸ ਹੀ ਦਿੱਤਾ ਤੇ ਮੁੱਲ ਪੁੱਛ ਲੈਂਦੇ ਆਪਾਂ ਕੀ ਡਿਮਾਂਡ ਕਰਦਾ ਵੀਰ ਇਹਦੀ। ਸ਼ੇਰੇ ਬਾਈ, ਕੀ ਮੁੱਲ ਕਰਦੇ ਆ, ਡਿਮਾਂਡ ਕੀ ਰਹੂਗੀ ਇਹਦੀ?
95,000 ਰੁਪਇਆ ਕਰਦੇ ਸੰਧੂ ਸਾਹਿਬ।
95,000?
ਹਾਂਜੀ।
ਠੀਕ ਹੈ ਭਰਾ। ਤੇ ਬਾਕੀ
ਹਾਂ, ਬਾਕੀ ਤੁਹਾਡੀ ਵੀਡੀਓ ਵੇਖ ਕੇ ਆਊ, ਮੌਕੇ ਤੇ ਮਾਣ ਤਾਨ ਕਰ ਦਾਂਗੇ।
ਲੈਸ ਲੂਸ ਹੋ ਜੂਗੀ ਥੋੜੀ ਬਹੁਤੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਦੋਸਤੋ, 95,000 ਡਿਮਾਂਡ ਆ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਦੋਸਤੋ ਵੀ 10 ਕੁ ਦਿਨ ਹਜੇ ਜਿਹੜਾ ਸਮਾਂ ਲੈਂਦਾ ਪਸ਼ੂ, ਬਸ 10 ਕੁ ਦਿਨਾਂ ਦੀਆਂ ਹਜੇ ਕੱਚੀਆਂ ਕੱਚੀਆਂ ਨੇ। ਬਾਕੀ ਕਰਮਾਂ ਵਾਲੀਆਂ ਬਣ ਬਣ ਕਮਲੀਆਂ ਹੋਣਗੀਆਂ, ਜਿੱਡੇ ਕੱਦ ਕਾਠ ਇਹਨਾਂ ਮੱਝਾਂ ਤੇ ਹੈਗੇ ਆ ਤੇ ਬਿਲਕੁਲ ਪਤਲੇ ਪਿੰਡੇ ਦੀਆਂ ਨੇ, ਠੀਕ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ, ਪਸੰਦ ਆਊਗਾ, ਉਹ ਤੁਸੀਂ ਘਰ ਆਣ ਕੇ ਜਿਹੜੀ ਆ ਦੋਸਤੋ ਤਸੱਲੀ ਕਰ ਲਿਓ, ਠੀਕ ਆ। ਇੱਕ ਵਾਰੀ ਥੋੜਾ ਨੇੜੇ ਤੋਂ ਤੁਹਾਨੂੰ ਜ਼ਰੂਰ ਦਿਖਾ ਦਈਏ। ਆਹ ਲਓ, ਆਹ ਲਓ ਜੀ, ਠੀਕ ਆ। ਸੋ ਥਣ ਤੁਹਾਨੂੰ ਤੁਸੀਂ ਪੂਰੀ ਤਸੱਲੀ ਨਾਲ ਦੇਖ ਲਓ ਜੀ, ਵਧੀਆ ਥਣ ਭਾਂਡਾ। ਤੇ ਅੱਛਾ ਵੀਰ ਸ਼ੇਰੇ, ਅੱਗੇ ਜਿਹੜੀ ਸੈਕਿੰਡ ਨੰਬਰ ਤੇ ਆਹ ਜਿਹੜੀ ਆਪਣੇ ਕੋਲ ਮੱਝ ਖੜੀ ਹੈ ਵੀਰ?
ਹਾਂਜੀ, ਇਹ ਦੂਜੇ ਸੂਏ ਆ ਸੰਧੂ ਸਾਹਿਬ।
ਦੂਜਾ ਸੂਆ ਜੀ।
ਹਾਂਜੀ, ਇਹ ਦੁੱਧ ਕੱਢੂਗੀ 15 ਕਿਲੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ, 15 ਕਿਲੋ ਦੁੱਧ ਭਰ ਦੂਗੀ ਹਾਂ?
ਹਾਂਜੀ ਹਾਂਜੀ।
ਸੂਆ ਦੂਜਾ ਹੀ ਸੂੰਦੀ ਓਰੀਜਨਲ?
ਸੂਆ ਦੂਜਾ ਹੀ ਸੂੰਦੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਆ ਲਓ, ਸੂਆ ਦੋਸਤੋ ਦੂਜਾ ਸੂਣਾ ਇਸ ਮੱਝ ਨੇ। ਬਾਕੀ ਆਹ ਤੁਸੀਂ ਇੱਕ ਵਾਰੀ ਮੂੰਹ ਮੱਥੇ ਦੀ, ਠੀਕ ਹੈ ਜੀ, ਸਿੰਗੀ ਸੁੰਗੀ ਵੇਖ ਲਓ, ਫੇਸ ਕੁਆਲਿਟੀ ਇਸ ਤਰ੍ਹਾਂ ਦੀ ਹੈਗੀ ਹੈ ਮੱਝ ਦੀ। ਬਾਕੀ ਕੱਦ ਕਾਠ ਇਸ ਮੱਝ ਦਾ ਵੀ ਚੰਗਾ, ਉਹਦੇ ਨਾਲੋਂ ਦੋਸਤੋ 2 ਇੰਚ ਵੱਧ ਹੀ ਹੋਊਗੀ, ਘੱਟ ਨਹੀਂ ਹੋਊਗੀ। ਬਾਕੀ ਜੰਮੀ ਪਲੀ ਪੂਰੀ ਹੈ ਕਰਮਾਂ ਦੀ, ਠੀਕ ਹੈ ਜੀ, ਹੈ ਵੀ ਪੂਰੀ ਗੁਲਾਈ ਦੇ ਵਿੱਚ ਗੋਲ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ। ਇੱਧਰ ਤੁਸੀਂ ਆਹ ਵੇਖ ਕੇ ਚੈੱਕ ਕਰੋ, ਠੀਕ ਹੈ। ਅੱਛਾ, ਵੈਸੇ ਇਹ ਤਿਆਰੀ ਤੇ ਜ਼ਿਆਦੀ ਹੈ ਜਾਂ ਪਹਿਲਾਂ ਉਹ ਸੂਗੀ ਜੀ?
ਇਹ ਪਹਿਲਾਂ ਸੰਧੂ ਸਾਹਿਬ ਉਹ ਸੂਗੀ, ਇਹ ਮੈਂ 2-4 ਦਿਨ ਉਹਨੂੰ ਵੱਧ ਲਊਗੀ।
ਠੀਕ ਹੈ।
ਹਾਂਜੀ ਹਾਂਜੀ।
ਮਤਲਬ ਕਿ ਬਣੂਗੀ ਕਾਫੀ ਹੈ ਜੀ।
ਬਣੂ ਬਣੂ ਚੰਗੀ ਬਣੀ ਤੇ ਉਤਨਾ ਵਾਹਵਾ ਫਿਰ ਵੇਖੋ ਕਿੰਨੀ ਬਣੀ ਫਿਰਦੀ, ਸਾਰੀ ਪਛਾਣ ਹੀ ਬਣੂਗੀ।
ਬਸ ਜਿੰਨਾ ਕੁ ਅੱਗੇ ਓਨਾ ਕੁ ਪਿੱਛੇ ਨੂੰ ਸਟਰਕਚਰ ਤਿਆਰ ਹੋਇਆ ਪਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਤਿੱਪਣ ਤੁੱਪਣ ਤੇ ਇਹਦੀ ਵੀ ਪੂਰੀ ਆਪਣੀ ਹੈ ਤਸੱਲੀ ਆ।
ਹਾਂਜੀ, ਐ ਪੂਰੀ ਐ ਮੋਘੇ ਨੂੰ ਆਉਂਦੀ ਤਿੱਪਣ।
ਆਪਣੇ ਪਸ਼ੂ ਮਿਲੋ ਤੋਂ ਜਿੰਨੇ ਤੁਸੀਂ ਤਿੰਨੇ ਵਿਖਾਉਣੇ, ਤਿੰਨਾਂ ਦੀ ਆਪਣੀ ਤਸੱਲੀ ਹੈ ਤੁਹਾਡੀ।
ਹਾਂਜੀ, ਆਪਣੀ ਤਸੱਲੀ ਪੂਰੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫੁੱਲ ਹਾਈਟ ਲੈਂਥ ਸਾਰੇ ਪਾਸਿਓਂ ਪੂਰੀ ਆ। 10 ਕੁ ਦਿਨ ਹਜੇ ਅਪਰੋਕਸੀਮੇਟਲੀ ਵੀ 10 ਕੁ ਦਿਨ ਸਮਾਂ ਲੈ ਜਾਊਗੀ ਕਰਮਾਂ ਵਾਲੀ। ਬਾਕੀ ਆਰਡਰ ਊਡਰ ਦੀ ਕੁਆਲਿਟੀ ਸੋਹਣੀ ਆ, ਸਟਰਕਚਰ ਥਣ ਭਾਂਡਾ ਸੋਹਣਾ ਬਣਾ ਰਹੀ ਆ। ਆ ਤੁਸੀਂ ਵੇਖੋਗੇ ਦੋਸਤੋ, ਇੱਕ ਸਾਈਡ ਤੋਂ ਜਿੰਨਾ ਕੁ ਲੇਵਾ ਅੱਗੇ ਨੂੰ ਓਨਾ ਕੁ ਪਛਾਣ ਨੂੰ ਬਣਾ ਕੇ ਤਿਆਰ ਕਰ ਰਹੀ ਆ, ਠੀਕ ਆ। ਤਾਂ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਹਾਂ ਆਪਾਂ ਇਹੋ ਜਿਹੇ ਪਸ਼ੂ ਤੋਂ, ਇਹੋ ਜਿਹੇ ਪਸ਼ੂ ਦੇ ਹਵਾਨੇ ਲੇਵੇ ਦੇ ਸਟਰਕਚਰ ਤੋਂ ਸੋਹਣੀ ਉਮੀਦ ਆਪਾਂ ਕਰ ਸਕਦੇ ਹਾਂ ਵੀ ਦੁੱਧ ਚੰਗਾ ਭਰਨਾ ਚਾਹੀਦਾ ਇਸ ਮੱਝ ਨੂੰ ਵੀ। ਬਾਕੀ ਅੱਗੇ ਦੋਸਤੋ ਚੰਗੀ ਸੇਵਾ ਖਰੀਦਦਾਰ ਵੀਰ ਤੇ ਕਿਸੇ ਦੇ ਡਿਪੈਂਡ ਆ ਵੀ ਚੰਗੀ ਸੇਵਾ ਕਰ ਲਓਗੇ ਤੇ ਦੁੱਧ ਜਿਹੜਾ ਦੋਸਤੋ ਸੇਵਾ ਦਾ ਹੀ ਆ। ਤੇ ਬਾਕੀ ਹੈ ਵੈਸੇ ਦੂਜਾ ਸੂਆ। ਹਾਂਜੀ, ਪਹਿਲਾਂ ਤਾਂ ਦੁੱਧ ਚੰਗਾ ਦਿੱਤਾ ਸੀਗਾ ਇਹਨੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਨੇ ਦੁੱਧ ਦਿੱਤਾ 13-14 ਕਿਲੋ, ਐਤਕੀ ਉਮੀਦ ਹੈਗੀ ਆ ਵੀ 15-16 ਕਿਲੋ ਕੱਢੂਗੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲਿਆਓ ਵੀਰ ਜੀ ਖੋਲ ਕੇ ਇਹ ਵੀ ਤੋੜ ਕੇ ਦਿਖਾ ਦਈਏ। ਸੋ ਦੋਸਤੋ ਮੱਝਾਂ ਵੱਡੀਆਂ ਨੇ, ਆਪਾਂ ਸਟਾਰਟਿੰਗ ਤੋਂ ਇੱਕ ਜ਼ਿਕਰ ਕਰਤਾ ਸੀਗਾ, ਠੀਕ ਹੈ ਜੀ, ਵੱਡੀਆਂ ਮੱਝਾਂ ਨੇ ਤੇ ਜਿਹੜੇ ਫਾਰਮਰ ਵੀਰ ਨੂੰ ਪਸੰਦ ਆਉਣਗੀਆਂ ਆਪਦੀ ਆਓ, ਦੋ ਟਾਈਮ ਆਪਦੀ ਤਸੱਲੀ ਕਰੋ, ਇੱਕ ਟਾਈਮ ਕਰੋ, ਠੀਕ ਹੈ ਜੀ। ਪਰ ਹੈ ਗੱਭਣ, ਕੋਈ ਵੀਰ ਆਪਦੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰ ਸਕਦਾ। ਆਹ ਲਓ ਜੀ, ਆਹ ਲਓ, ਲੈ ਆਓ ਜੀ। ਠੀਕ ਹੈ। ਅੱਛਾ ਸ਼ੇਰ ਭਾਈ, ਇਹਦੀ ਕੀ ਡਿਮਾਂਡ ਮੁੱਲ ਕੀ ਕਰਦੇ ਆ?
ਇਹਦਾ ਸੰਧੂ ਸਾਹਿਬ 1,20,000 1,10,000 ਰੁਪਈਆ ਕਰਦੇ ਆ।
1.10।
ਹਾਂਜੀ ਹਾਂਜੀ। ਬਾਕੀ ਤੁਹਾਡੀ ਵੀਡੀਓ ਵੇਖ ਕੇ ਆਊ, ਮੌਕੇ ਤੇ ਮਾਨਤਾਨ ਕਰ ਦਾਂਗੇ।
1.10 ਦੇ ਵਿੱਚ।
ਹਾਂਜੀ, ਤੇ ਜੇ ਮੰਨ ਲਓ ਫੁੱਲ ਢੋਗੀ ਫਿਰ ਤੇ ਵੱਧ ਤੁਹਾਨੂੰ ਪਤਾ ਹੈਗਾ ਹੀ ਹੈਗਾ।
ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ। ਹਜੇ ਤੇ ਥੋੜੀ ਜਿਹੀ ਕੱਚੀ ਕਰਕੇ ਮੁੱਲ ਹਿਸਾਬ ਨਾਲ ਕਰਨ ਦੇ ਆ।
ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ ਮੱਝ ਵੱਡੀ ਆ, ਰੇਟ ਵੀਰ ਨੇ 1.10 ਕੀਤਾ, ਠੀਕ ਆ, ਵਿੱਚੋਂ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ ਜੋ ਵੀ ਮੌਕੇ ਤੇ ਬਣਦਾ ਸਰਦਾ।
ਤੇ ਇਹ ਤੁਸੀਂ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ, ਮੱਝਾਂ ਵੱਡੀਆਂ ਨੇ, ਠੀਕ ਆ। ਰੇਟ ਵੀ ਬਾਕੀ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਬਾਜ਼ਾਰ ਤੁਰ ਫਿਰ ਕੇ ਦੋਸਤੋ ਵੇਖਿਆ, ਸਾਰਿਆਂ ਵੀਰਾਂ ਨੇ, ਠੀਕ ਆ ਜੀ, ਇੱਕ ਆਈਡੀਆ, ਇੱਕ ਜੱਜਮੈਂਟ ਕਰ ਹੀ ਲੈਣੀ ਆ ਪਸ਼ੂ ਨੂੰ ਵੇਖਦਿਆਂ ਸਾਰੀ। ਬਾਕੀ ਇੰਨੇ ਰੇਟ ਭਾਅ ਪੜਤੇ ਲਈ ਹੈ ਵੀ ਆ ਦੋਸਤੋ, ਗਾਂਹ ਕਿਸੇ ਵੀਰ ਵਪਾਰੀ ਨੇ ਖਰੀਦਣੀ ਆ, ਗਾਂਹ ਦੋ ਪੈਸੇ ਤੁਹਾਨੂੰ ਤਿਆਰੀ ਤੇ ਦਿੰਦਾ ਵੀ ਹੈ ਪਸ਼ੂ। ਬਾਕੀ ਅੱਗੇ ਤੁਸੀਂ ਆਪਦੀ ਸਮਝਦਾਰੀ ਨਾਲ ਸੌਦਾ ਕਰ ਲਿਓ, ਠੀਕ ਆ। ਤੇ ਸ਼ੇਰੇ ਬਾਈ, ਅੱਗੇ ਜਿਹੜੀ ਇਹ ਆ ਗਈ ਆਪਣੇ ਕੋਲ ਬੈੜ,
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਨੇ।
ਜਰਸੀ ਕ੍ਰੋਸ ਹੀ ਆ ਗਈ ਹੈ।
ਹਾਂਜੀ, ਜਰਸੀ ਕ੍ਰੋਸ ਜੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਦੂਜਾ ਸੂਆ।
ਹਾਂਜੀ ਹਾਂਜੀ, ਇਹਨੇ ਗਰਮੀ ਗੁਰਮੀ ਨਹੀਂ ਮਨਾਉਣੀ ਸੰਧੂ ਸਾਹਿਬ, ਭਾਵੇਂ ਜਿੱਥੇ ਮਰਜ਼ੀ ਬੱਝੀ ਰਵੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਜਰਸੀ ਦਾ ਤੇ ਥੋੜਾ ਬਹੁਤਾ ਆਪਾਂ ਕਹਿ ਸਕਦੇ ਹਾਂ ਵਿੱਚ ਸਾਹੀਵਾਲ ਦਾ ਕ੍ਰੋਸ ਪਨ ਹੈਗਾ, ਜ਼ਿਆਦਾਤਰ ਪੱਖ ਜਿਹੜਾ ਜਰਸੀ ਦਾ ਹੀ ਆ ਇਸ ਵੈੜ ਨੂੰ ਲੱਗਾ। ਤੇ ਦਿਨ ਇਹ ਵੀਰ ਕਿੰਨੇ ਕੁ ਲੈਂਦੀ ਹੈ?
ਦਿਨ ਇਹ ਵੀ ਸੰਧੂ ਸਾਹਿਬ 10 ਲੈ ਹੀ ਜਾਣੇ ਆ ਜੀ ਨੇ।
10 ਕੁ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਤਿੱਪਣ ਦੀ ਆਪਣੀ ਤਸੱਲੀ ਹੈ ਜੀ?
ਐ ਤਿੱਪਣ ਦੀ ਤਸੱਲੀ ਆ ਸੰਧੂ ਸਾਹਿਬ। ਥੋੜਾ ਜਿਹਾ ਨਾ ਮਗਰਲੇ ਬਹਿਣੀ ਵਾਲੇ ਬੰਨੇ ਮਗਰਲੇ ਥਾਂ 'ਚ ਨਾ ਜਦੋਂ ਤਿੱਪੀ ਦੀ ਆ ਨਾ, ਮਾੜਾ ਜਿਹਾ ਬੂੰਦ ਕੁ ਨਾਲ ਆਉਂਦੀ ਆ, ਉਹ ਦੱਸ ਕੇ ਆਪਾਂ ਵੇਚਾਂਗੇ, ਆਪਾਂ ਕਿਸੇ ਨੂੰ ਐ ਗਲਤ ਗੱਲ ਨਹੀਂ ਕਰਨੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹ ਜੋ ਤਿੱਪੀ ਦੀ ਆ ਮਾੜੀ ਕੁ ਬੂੰਦ ਹੀ ਨਿਕਲਦੀ, ਮੁੜ ਕੇ ਨਹੀਂ ਨਿਕਲਦੀ।
ਮਗਰਲੇ ਥਾਂ ਤੇ ਨਾਲ ਮਾੜਾ ਮੋਟਾ ਸਰੂ ਜਾਊਗਾ।
ਮਗਰਲੇ ਨਾਲ ਮਾੜਾ ਜਿਹਾ ਸਰੂ ਜਿਹਾ ਆਏ, ਮਾੜਾ ਜਿਹਾ ਬੇਮਲੂਮਾ ਜਿਹਾ, ਪਰ ਅਸੀਂ ਤੇ ਕੱਚੀ ਦੇ ਹੀ, ਸਾਨੂੰ ਤੇ ਪਤਾ ਨਹੀਂ ਲੱਗਾ, ਪਰ ਅਸੀਂ ਗਾਂਹ ਦੱਸ ਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਹੁਣ ਇਹ ਗੱਭਣ ਆ, ਠੀਕ ਆ ਜੀ। ਤਿੱਪਣ ਦੇ ਮੰਨ ਲਓ ਵੀ ਜਿਵੇਂ ਆਪਾਂ ਤਿੱਪਦੇ ਹਾਂ ਪਸ਼ੂ ਨੂੰ, ਥੋੜਾ ਜਿਹਾ ਸਿਮ ਦਾ ਥਣ, ਤੇ ਚੋਣ ਵਿੱਚ ਜਦੋਂ ਮਤਲਬ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ, ਚਵਾਈ ਦੇ ਸਮੇਂ ਥੋੜਾ ਬਹੁਤਾ ਸਿਮ ਵੀ ਸਕਦਾ ਹੈ ਨਾ।
ਹਾਂਜੀ। ਹਾਂ ਹਾਂਜੀ, ਥੋੜਾ ਬਹੁਤਾ ਸਿਮ ਸਕਦਾ, ਪਰ ਉਹਦਾ ਕੋਈ ਗੱਲ ਨਹੀਂ ਕੋਈ, ਉਹ ਨਾਲ ਹੀ ਆ ਸਰੂ ਲੱਗਾ ਏ। ਉਹ ਸੰਧੂ ਸਾਹਿਬ ਠਾਂ ਹੀ ਸਿਮਣਾ ਏ, ਮੰਨ ਲਓ ਹੱਥ 'ਚ ਤਲੀ, ਹੱਥ 'ਚ ਨਹੀਂ ਸਿਮਣਾ ਉਹਨੇ।
ਹਾਂਜੀ ਹਾਂਜੀ। ਉਹ ਮੁੱਠੀ ਦੀ ਦਾਬ ਕਰਕੇ ਬੰਦ ਵੀ ਰਹੂਗਾ।
ਜੇ ਕੋਈ ਧਾਰ ਇੱਕ ਅੱਧੀ ਆ ਵੀ ਗਈ ਤੇ ਉਹ ਹੱਥ 'ਚ ਨਹੀਂ ਆਉਣੀ।
ਬਿਲਕੁਲ ਜੀ ਬਿਲਕੁਲ।
ਤੇ ਉਹ ਮਾੜਾ ਜਿਹਾ ਜਾਣੀ ਕਿ ਵੀ ਇਹੋ ਹੀ ਆ ਵੀ ਜਾਣੀ ਕਿ ਵੀ ਥੱਲੇ ਆ ਤੇ ਧਾਰ ਠਾਂ ਡਿੱਗ ਪਿਆ ਕਰਨੀ ਆ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਹਾਂਜੀ, ਉਸ ਹਿਸਾਬ ਨਾਲ ਇਹਦਾ ਆਪਾਂ ਭਾਅ ਵੀ ਬਹੁਤ ਜਾਇਜ਼ ਕਰਨ ਡਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ, ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਕੱਦ ਹਾਈਟ ਮੀਡੀਅਮ, ਜਿੱਦਾਂ ਨਾਰਮਲ ਇੱਕ ਆਪਾਂ ਜਰਸੀ ਵੈੜਾਂ ਦੇਖਦੇ ਆ, ਚਾਹੇ ਪੰਜਾਬ ਵਾਲੀ ਜਰਸੀ ਆ, ਓਡੀ ਹਾਈਟ ਤੁਸੀਂ ਵੀਰ ਕੋਈ ਅਕਾਊਂਟ ਕਰ ਲਿਆ ਇਹਦੀ। ਵਜਨ ਲੋਡ ਪੂਰਾ ਕਰਮ ਵਾਲੀ ਦਾ, ਠੀਕ ਆ। ਜੰਮੀ ਪਲੀ ਪੂਰੀ ਆ, ਗੁਲਾਈ ਦੇ ਵਿੱਚ ਆ, ਗੋਲ ਆ ਕਸਾਰ, ਠੀਕ ਹੈ। ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਢਿੱਲਾਂ ਤੁਸੀਂ ਆ ਵੇਖ ਕੇ ਚੈੱਕ ਕਰੋ, ਢਿੱਲ ਕਾਫੀ ਜ਼ਿਆਦੀ ਆ ਜਰਸੀ ਬਰੀਡ ਦੇ ਵਿੱਚ, ਠੀਕ ਆ ਜੀ। ਪਰ ਇਹ ਹੈ ਕ੍ਰੋਸ ਪਣ ਦੇ ਵਿੱਚ ਆ। ਲਿਆਓ ਖੁੱਲ ਗਏ ਜੀ। ਤੇ ਵੀਰ ਇਹਦਾ ਵੀ ਸਮਾਂ ਕੋਈ ਹੈਗਾ 10 ਕੁ ਦਿਨ, 10 ਕੁ ਦਿਨ ਲੈ ਜੂਗੀ।
10 ਦੇ ਸੰਧੂ ਸਾਹਿਬ ਲੈ ਜੂਗੇ। ਹਾਂਜੀ ਹਾਂਜੀ।
ਲਓ ਜੀ, ਸੋ 10 ਕੁ ਦਿਨ ਆਈਡੀਆ ਇਹ ਵੀ ਲੈ ਜੂਗੀ, ਠੀਕ ਆ ਜੀ। ਪਸ਼ੂ ਤਿੰਨੇ ਜਿਹੜੇ ਆ ਦੋਸਤੋ 10-10 ਦਿਨ ਹਜੇ ਕੱਢਦੇ ਆ, ਸੂਣ ਦੇ ਵਿੱਚ ਸਮਾਂ ਲੈ ਜਾਣਗੇ 10-10 ਦਿਨ। ਤੇ ਆਹ ਲਓ, ਠੀਕ ਆ ਜੀ। ਅਜੇ 10 ਕੁ ਦਿਨ ਦੋਸਤੋ ਸਮਾਂ ਲੈਂਦੀ ਹੈ, ਬਾਕੀ ਹੈ ਕਰਮਾਂ ਵਾਲੀ ਪੂਰੀ ਆ, ਨਿੱਗਰ ਆ ਜਿੰਨੇ ਵੀ ਪਿੰਡੇ ਦੀ।
ਲਓ ਜੀ। ਠੀਕ ਹੈ ਜੀ। ਤੇ ਅੱਛਾ ਸ਼ੇਰੇ ਵੀਰ, ਇਹਦਾ ਫਿਰ ਮੁੱਲ ਕੀ ਰਹੂਗਾ?
ਮੁੱਲ ਸੰਧੂ ਸਾਹਿਬ 40,000 ਰੁਪਈਆ ਕਰਦੇ, ਉਤਰਾ ਮੁੱਲ ਤੇ 50 55 ਵੀ ਕਰੀ ਜਾਂਦੇ ਆ, ਕਰਨ ਨੂੰ ਮੁੱਲ ਦੀ ਤੇ ਕੋਈ ਗੱਲ ਨਹੀਂ, ਆਪਾਂ 40,000 ਦੀ ਹਾਂ ਨਾ ਦੇ ਦਾਂਗੇ।
40 ਦੀ।
ਹਾਂਜੀ।
ਠੀਕ ਹੈ ਜੀ।
ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਨਾਲ ਇਹ ਵੀ ਨਾ ਵੀ ਚਲੋ ਕੋਈ ਸਮਾਂ ਵੀ ਅਜੇ ਕੱਚੀ ਆ, 10 ਕੁ ਦਿਨ ਕੋਈ ਅੱਗੇ ਪੂਰੀ ਤਿਆਰੀ ਤੇ।
ਹਾਂਜੀ ਹਾਂਜੀ। ਹਾਂਜੀ, ਉਸ ਤਰ੍ਹਾਂ ਰਾਜੀ ਰੂਜੀ ਪੂਰੀ ਹੈ, ਠੰਡੀ ਬੜੀ ਹੈ, ਉਸ ਤਰ੍ਹਾਂ ਤੁਹਾਡੇ ਕਰਕੇ ਥੋੜਾ ਜਿਹਾ ਕਰਦੀ ਹੈ।
ਹਾਂ ਹਾਂ,
ਹੱਥ ਹੁੱਥ ਫੇਰਨ ਤੋਂ, ਨਵਾਉਣ ਤੋਂ ਕੱਖ ਨਹੀਂ ਆਂਦੀ, ਭਾਵੇਂ ਥੱਲੇ ਜਿੱਦਾਂ ਮਰਜ਼ੀ ਹੱਥ ਲਾਈ ਜਾਓ। ਥੋੜਾ ਜਿਹਾ ਡਰ ਜਾਂਦੀ ਹੈ, ਡਰ ਜਾਂਦੀ ਉਦੋਂ ਕਹਿੰਦੀ ਹੈ।
ਠੀਕ ਹੈ ਜੀ। ਨਵੇਂ ਬੰਦੇ ਤੋਂ ਓਪਰੇ ਪਸ਼ੂ ਕਰਦਾ ਹੀ ਹੈ ਜੀ।
ਹਾਂਜੀ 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 ਹਾਂਜੀ।
ਲਓ ਦੋਸਤੋ, ਬਾਕੀ ਹੈ ਚੰਗੀ ਆ ਕਰਮਾਂ ਵਾਲੀ, ਰਾਜੀ ਪੂਰੀ ਆ। ਬਾਕੀ 40,000 ਦੇ ਵਿੱਚੋਂ ਛੋਟ ਛੱਪਾ, 40,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਪਸੰਦ ਆਊਗੀ ਵੈੜ ਜਿਹੜੇ ਵੀਰ ਨੂੰ ਜਚੂਗੀ ਸੌਦਾ। ਠੀਕ ਆ ਜੀ। ਵੈਸੇ ਹੈ ਵੀ ਰੇਟ ਬਿਲਕੁਲ ਜੈਨੂਅਨ ਆ 40,000।
ਦੁੱਧ 14 ਕਿਲੋ ਪਹਿਲਾਂ ਨੇ ਕੱਢਿਆ, ਐਵੇਂ ਗਲਤ ਗੱਲ ਕਰੀ ਜਾਈਏ, ਟੁੱਟੀ ਆ ਤੇ ਵੱਧ ਰੇਟ ਮਤਲਬ ਦੁੱਧ ਕਹਿ ਕੇ ਤੇ ਵੇਚ ਕੇ ਉਹਦਾ ਫਾਇਦਾ ਨਹੀਂ ਹੋਏਗਾ।
ਹਾਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਐਤਕੀ 15 16 ਕੱਢ ਦੂਗੀ। ਹਾਂਜੀ ਹਾਂਜੀ।
ਠੀਕ ਆ। ਸੋ ਬਾਕੀ ਥਣ ਤੁਹਾਨੂੰ ਪੂਰੇ ਲੰਬੇ ਹੱਥੀ ਚਵਾਈ ਵਾਲੇ ਥਣ ਲੱਗੇ ਆ। ਇਹ ਦੋਸਤੋ ਟੋਟਲ ਜਿਹੜੇ ਅੱਜ ਤਿੰਨ ਪਸ਼ੂ ਸੀਗੇ ਵੀਰ ਸ਼ੇਰੇ ਦੇ ਕੋਲ, ਤਾਂ ਤਿੰਨੇ ਪਸ਼ੂ ਸਾਫ ਸੁਥਰੇ ਆ, ਕਰਮਾਂ ਵਾਲੇ ਚੰਗੇ ਆ, ਰਾਜੀ ਆ, ਵੱਡੇ ਆ, ਕੱਦਕਾਠ ਸਰੀਰਕ ਢਾਂਚੇ ਖੁੱਲੇ ਨੇ। ਠੀਕ ਆ, ਮੱਝਾਂ ਚੰਗੀਆਂ ਨੇ। ਤੇ ਬਾਕੀ ਰੇਟ ਪੜਤਾ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਕੀਤਾ ਵੀਰ ਨੇ। ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਆਪਦੀ ਸਮਝ ਨਾਲ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ। ਇੱਥੇ ਆਓ, ਅੱਖੀ ਵੇਖੋ, ਅੱਖੀ ਕੱਢੋ, ਇੱਕ ਵਾਰੀ ਚੀਜ਼ ਨੂੰ ਜ਼ਰੂਰ ਵੇਖੋ ਜਿਹੜੀ ਕਿਸੇ ਵੀਰ ਨੇ ਘਰ ਲੈ ਜਾ ਕੇ ਆਪਣੇ ਕਿੱਲੇ ਤੇ ਬੰਨਣੀ ਆ। ਤੇ ਸ਼ੇਰੇ ਵੀਰ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਬੋਲ ਦਈਏ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਪਸ਼ੂ। ਹਾਂਜੀ, ਬੋਲ ਦਿੰਦੇ ਜੀ। 9779721242।
ਠੀਕ ਹੈ ਭਰਾ,
9779721242।
ਇੱਕੋ ਨੰਬਰ ਹੀ ਆਪਣੇ ਕੋਲ ਚੱਲਦਾ ਨੇ।
ਹਾਂਜੀ, ਇੱਕੋ ਨੰਬਰ ਹੈ ਜੀ।
ਠੀਕ ਹੈ ਵੀਰ।
ਹਾਂਜੀ ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਨੇ ਵੀਰ ਸ਼ੇਰੇ ਦੇ ਓਨਰ ਆ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।